ਨਾ ਜੀ ਆਪਣਾ ਮੇਰਾ ਨਾਮ ਹਰਪ੍ਰੀਤ ਸਿੰਘ ਜੀ ਇੱਥੋਂ ਦੇ ਰਹਿਣ ਵਾਲੇ ਮੁਖ ਸਾਹਿਬ ਦੇ ਜੀ ਕੀ ਘਟਨਾ ਹੋਈ ਹੈ ਗੁਰਦੁਆਰਾ ਸਾਹਿਬ ਮੈਂ ਸਰ ਜੀ ਬਿਜਲੀ ਬੋਰਡ ਚ ਲੱਗਿਆ ਸੀਗਾ ਤੇ 15 ਜੁਲਾਈ ਨੂੰ ਆਇਆ ਤੇ ਉਸ ਤੋਂ ਬਾਅਦ ਫਿਰ ਮੈਂ ਜੋੜਾ ਘਰ ਇੱਥੇ ਸੇਵਾ ਕਰਦਾ ਉਹਨਾਂ 3-4 ਘੰਟੇ ਲਾ ਦਿੰਦਾ ਕੀ ਘਟਨਾ ਕੀ ਹੋਈ ਘਟਨਾ ਉੱਥੇ ਮੁੰਡਾ ਹੈਗਾ ਰਾਜਾ ਦਰਬਾਰ ਸਾਹਿਬ ਦਾ ਸੇਵਾਦਾਰ ਆ ਮਲਾਜਮਾ ਜੀ ਉਹ ਮੈਨੂੰ ਕਹਿੰਦਾ ਹੁੰਦਾ ਸੀ ਜੀ ਬਾਪੂ ਦਾ ਮੈਨੂੰ ਯਾਰ ਮੋਬਾਈਲ ਦੇ ਦੇ ਮੇਰੀ ਮੰਮੀ ਢਿੱਲੀ ਆ ਮਦਰ ਮੋਂ ਤੋਂ ਮੈਂ ਦਵਾਈ ਲੈ ਕੇ ਆਉਂਦੀ ਆ ਤੇ ਮੈਂ ਮੋਬਾਈਲ ਉਹਨੂੰ ਫੜਾ ਦਿੰਦਾ ਸੀ ਤੇ ਮੈਨੂੰ ਵੀ ਪਤਾ ਕੀ ਕਰਦਾ ਸੀ ਕੀ ਨਹੀਂ ਕਰਦਾ ਸੀ ਤੇ ਸਰ ਜੀ ਮੇਰੇ 2 ਮਹੀਨਿਆਂ ਦੇ ਵਿੱਚ ਲੱਖ ਰੁਪਇਆ ਡਾਤਾ ਹੁੰਦਾ ਕਿਸ ਤਰ੍ਹਾਂ ਪੈਸੇ ਨਿਕਲੇ ਕਿਸ ਤਰ੍ਹਾਂ ਐਸੇ ਸਰ ਜੀ ਉਹ ਆਪ ਹੀ ਮੋਬਾਈਲ ਦੇ ਵਿੱਚ ਪਤਾ ਨਹੀਂ ਕੀ ਕਰਦਾ ਕੀ ਗੂਗਲ ਪੇ ਕਰਦਾ ਮੈਨੂੰ ਨਹੀਂ ਪਤਾ ਇਸ ਬਾਰੇ ਮੈਂ ਤਾਂ ਅਨਪੜ੍ਹ ਬੰਦਾ ਤੁਸੀਂ ਇਸ ਦੀ ਸ਼ਿਕਾਇਤ ਕਿੱਥੇ ਕੀਤੀ ਤੇ ਕੀ ਸ਼ਿਕਾਇਤ ਮੈਨੇਜਰ ਸਾਹਿਬ ਨੂੰ ਸਭ ਪਤਾ ਜੀ ਥਾਣੇ ਵੀ ਦਰਖਾਸਤ ਦਿੱਤੀ ਸੀ ਸਾਡੀ ਹੁਣ ਤੱਕ ਕੀ ਕਾਰਵਾਈ ਸਰ ਜੀ ਪਰਸੋ ਵਾਅਦਾ ਕੀਤਾ ਸੀ ਉਹ ਰਾਜੇਪੁਰੋਜੇ ਨੂੰ ਸੱਦੇ ਸੀ ਤੇ ਆਪਣੇ ਪੱਤਰਕਾਰ ਵੀ ਉੱਥੇ ਆਏ ਸੀ ਸਾਡੇ ਮੁਲਾਜ਼ਮ ਵੀ ਆਏ ਸੀ ਵਿੱਚ ਪੈ ਗਈ ਸੀ ਉਹਾਂ ਦੇ ਵੀ ਭਜਣਾ ਆਪਣਾ ਤਾਂ ਪੈਸਿਆਂ ਦਾ ਮਖਲਾ ਤੇ ਤੁਹਾਨੂੰ 50000 ਦਵਾ ਦੇਗੇ ਕੱਲ ਅਸੀਂ ਮੈਨੇਜਰ ਸਾਹਿਬ ਕੋਲ ਗਏ ਮੈਨੇਜਰ ਸਾਹਿਬ ਨੇ ਫੋਨ ਕੀਤਾ ਉਹਦੇ ਪੁੱਣ ਹੋਏ ਨੂੰ ਉਹ ਆਂਦਾ ਉਹ ਸਾਫ਼ ਹੀ ਮੁੱਕਰ ਗਿਆ ਤੇ ਮੇਰੀ ਕੋਈ ਗੱਲ ਹੀ ਨਹੀਂ ਹੋਈ ਮੰਗ ਕੀ ਕਰਦੇ ਹੋ ਮੰਗ ਸਰ ਜੀ ਮੇਰੇ ਮੇਰੀ ਕੁੜੀ ਦੇ ਪੈਸੇ ਆ ਗੁੱਡੀ ਮੇਰੀ ਦਾ ਤਲਾਕ ਹੋਇਆ ਅੱਜ ਤੋਂ 2 ਸਾਲ ਪਹਿਲਾਂ ਮੇਰਾ ਬੂਹਦਾ ਗੁਜ਼ਰ ਗਿਆ ਸੀ ਤੇ ਗੁੱਡੀ ਦਾ ਤਲਾਕ ਹੈ ਗੁੱਡੀ ਮੇਰੀ ਹੁਣ ਇੱਥੇ ਆ ਉਹਦੇ ਪੈਸੇ ਸੀ ਕੁੜੀ ਵਿਚਾਰੀ ਲੋਕਾਂ ਦੇ ਘਰੇ ਭਾਂਡੇ ਗੁੰਡੇ ਮਾਰ ਦਿੱਤੇ ਗੁਰੂ ਘਰ ਦੇ ਮੁਲਾਜ਼ਮ ਨੇ ਇਸ ਤਰ੍ਹਾਂ ਦਾ ਕੀਤਾ ਤੇ ਮਤਲਬ ਕਹਿੋ ਜਾਂ ਮਹਿਸੂਸ ਹੋ ਰਿਹਾ ਪਾਤਾ ਜੀ ਉਹਨੂੰ ਸਾਜਿਆ ਦੇਣੀ ਦੋ ਨਹੀਂ ਮੇਲਣੀ ਚਾਹੀਦੀ ਬਾਤ ਉਹਦਾ ਦਿੱਕਾ ਖਾਸਾ ਉਹਦਾ ਦਿੱਕੀ ਫਤਿਹ ਸ੍ਰੀ ਦਰਬਾਰ ਸਾਹਿਬ ਦੇ ਮੁਖਤਸਰ ਸਾਹਿਬ ਦੇ ਇੱਕ ਕਰਮਚਾਰੀ ਪ੍ਰਭਿੰਦਰ ਸਿੰਘ ਸਾਨੋ ਸਰਨਜੀਤ ਸਿੰਘ ਜਿਹਦੀ ਡਿਊਟੀ ਜੋੜਾਕਾਰ ਗੇਨੰਬਰ 1 ਤੇ ਸੀ ਜੋ ਆਪਣੀ ਉੱਤੇ ਜੋੜੀ ਨਿਭਾ ਰਿਹਾ ਸੀ ਉੱਥੇ ਹਰ ਰੋਜ਼ ਇੱਕ ਸ਼ਰਧਾਲੂ ਹਰਪ੍ਰਿੰਸੀ ਨਾਮ ਦਾ ਵਿਅਕਤੀ ਉੱਥੇ ਉਹਦੇ ਨਾਲ ਸੇਵਾ ਕਰਾਉਂਦਾ ਸੀ ਜਿੱਥੇ ਉਹਦਾ ਆਸ ਵਿੱਚ ਪ੍ਰੇਮ ਪਿਆਰ ਬਣ ਗਿਆ ਉੱਥੇ ਭਜਨ ਸਿੰਘ ਇਹਨੂੰ ਆਪਦਾ ਮੋਬਾਈਲ ਫੜਾਉਂਦਾ ਰਿਹਾ ਇਸ ਆਦਮੀ ਨੇ ਆਪ ਦੇ ਤਰੀਕੇ ਨਾਲ ਪਰ ਕਿਵੇਂ ਇਹਨੇ ਕੀਤਾ ਇਹਨੇ ਭਜਨ ਸਿੰਘ ਦੇ ਅਕਾਊਂਟ ਦੇ ਵਿੱਚੋਂ ਲਗਭਗ 95000 ਰੁਪਏ ਆਪ ਦੇ ਅਕਾਊਂਟ ਚ ਟ੍ਰਾਂਸਫਰ ਕੀਤਾ ਜਿਹਦੀ ਮੇਰੇ ਕੋਲ ਇਹਦੀ 10 ਜੁਲਾਈ ਨੂੰ ਮੇਰੇ ਕੋਲ ਇਹਦੀ ਰਿਪੋਰਟ ਆਈ ਆ ਮੈਂ ਉਸ ਸਮੇਂ ਉਸ ਕਰਮਚਾਰੀ ਨੂੰ ਉਦੀ ਮਾਤਰ ਨਾਲ ਬਲਾ ਕੇ ਇਹ ਬਾਰੇ ਜਾਣਕਾਰੀ ਲਈ ਉਸ ਨੇ ਮੰਨਿਆ ਕਿ ਮੈਂ ਇਹ ਪੈਸੇ ਇਹਦੇ ਦੇਣੇ ਆ ਜੋ ਲਿਖਤੀ ਰੂਪ ਚ ਦਾਸ ਜਿਹਾ ਲਿਖ ਕੇ ਦੇ ਗਿਆ ਸੀ ਕਿ ਮੈਂ 14 ਜੁਲਾਈ ਨੂੰ ਇਹ ਪੈਸੇ ਦੇ ਆ ਵਾਪਸ ਕਰ ਦਊਗਾ ਪਰੰਤੂ ਉਹ 12 ਜੁਲਾਈ ਨੂੰ ਲਗਭਗ ਉਹ ਆਪਣੀ ਡਿਊਟੀ ਤੋਂ ਵੀ ਗਾਇਬ ਹੋ ਗਿਆ ਤੇ ਘਰੋਂ ਵੀ ਗਾਇਬ ਹੋ ਗਿਆ ਜਿਸ ਦੀ ਮੈਂ ਤੁਰੰਤ ਪੁਲਿਸ ਥਾਣੇ ਰਿਪੋਰਟ ਕੀਤੀ ਤੇ ਆਪਦੇ ਦਫਤਰ ਸ਼ਰਮਿਕ ਵਿਭਾਗ ਉਤਰਾ ਦਿੱਤੀ ਉਸ ਤੋਂ ਬਾਅਦ ਇਹ ਬਾਈ ਤਰੀ ਨੂੰ ਦੁਬਾਰਾ ਕਿ ਹਾਇਰ ਹੋਇਆ ਜੋ ਇਹ ਬਹੁਤ ਹੀ ਵਿਗਰਸ ਬਿਮਾਰ ਸੀ ਤੇ ਹਾਇਰ ਹੋਣ ਤੋਂ ਬਾਅਦ ਇਹ ਆਲੀ ਫੇਰ ਛੁੱਟੀ ਭਰ ਗਿਆ ਬਿਮਾਰ ਹੋਣ ਦੀ ਜੋ ਮੈਂ ਦਫ਼ਤਰ ਸ਼ਰੂਨਿਕ ਕਮੇਟੀ ਨੂੰ ਹਾਇਰ ਹੋਣ ਦੀ ਤਲਾਹ ਦਿੱਤੀਗੀ ਆ ਜੋ ਭਾਗੀਕਾਰ ਰਹੀ ਬੰਦੀ ਦਫ਼ਤਰੋਂ ਲੋ ਉਹਦੇ ਸਬੰਧ ਵਿੱਚ ਸਾਡੇ ਦਫ਼ਤਰੋਂ ਲੋ ਬਜਾਇਦਾ ਕਿ ਨਮਾਇੰਦਾ ਜੀ ਪ੍ਰਤਾਜ ਕਰਨ ਵਾਸਤੇ ਆਇਆ ਹੈ ਉਹ ਇਹਦੀ ਵਿਸ਼ੇਸ਼ ਤੌਰ ਤੇ ਪ੍ਰਤਾਜ ਕਰ ਰਿਹਾ ਹੈ ਜੋ ਵੀ ਇਹ ਬੰਦੀ ਕਾਰਵਾਈ ਆ ਉਹ ਕੀਤੀ ਜਾਵੇਗੀ